ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ।
ਤੁਮਰੀ ਗਤ ਮਿਤ ਤੁਧ ਆਗੇ ਪਿੰਡ ਸਭ ਕਹੋ ਨਾਨਕ ਸਭ ਕੋਈ ਨਾਉ ਨ ਜਾਣੇ। ਬੋਲੋ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਅੰਤਰ ਕੀ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਈ, ਤਿਨਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ ਜੀ। ਆਪ ਜੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ, ਗੁਰ ਮੇਰੇ ਸੰਗ ਸਦਾ ਹਰ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਹਰ ਕਾ ਨਾਮ ਹਿਰਦੇ ਸਦ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੈ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਗਤ ਮੇਰੀ ਬਿਸਰ ਨਹੀਂ ਦਾਤਾਰ, ਆਪਣਾ ਨਾਮ ਦੇਉ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਰੋ ਇਹੋ। ਸੋ ਕਹੋ ਟਲ ਗੁਰ ਅਹਨਿਸ ਸਹਿਜ, ਦਰਸ਼ਨੋ ਪਰਸੈ ਗੁਰੂ ਕੈ, ਜਨਮ ਮਰਨ ਦੁਖ। ਸਤਨਾਮ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤਰ ਨਾਨਕ ਅਗਨਾਸਨ ਜਗਦੀਸ਼ਵਰ ਹੈ। ਆਦ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਬਾਬਾ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਕਿ ਲੋਕਾਂ ਦੀ ਉਸ ਤਪਦੀ ਗਰਮੀ ਦੇ ਵਿੱਚ, ਅੱਗ ਦੇ ਵਿੱਚ ਆਤਮਾ ਨੂੰ ਠੰਡ ਪਵੇ, ਲੰਗਰਾਂ ਦੇ ਪ੍ਰਵਾਹ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਖੰਡ ਪਾਠਾਂ ਦੇ ਭੋਗ ਪਏ ਔਰ ਲੋਕਾਂ ਦੀ ਸਹੂਲਤ ਦੇ ਲਈ, ਕਿਉਂਕਿ ਇਹ ਸਥਾਨ ਇੱਕ ਐਸਾ ਸਥਾਨ ਹੈ ਜਿੱਥੇ ਅੱਜ ਤੱਕ ਕਦੇ ਮਿਸਤਰੀ ਰੁਕੇ ਨਹੀਂ ਹੈ, ਕੋਈ ਨਾ ਕੋਈ ਚੀਜ਼ ਨਹੀਂ। ਹੁਣ ਜਿੱਦਾਂ ਐਂਬੂਲੈਂਸਿਸ ਦੀ ਆਪਾਂ ਗੱਲ ਕਰ ਲਈਏ ਤਾਂ ਇੱਕ ਐਂਬੂਲੈਂਸ ਤੋਂ ਹੁਣ ਸਾਰੇ ਪਾਸੇ ਹੀ ਹਰੇਕ ਰੋਡ 'ਤੇ ਹੀ ਤੁਹਾਨੂੰ ਘਾਇਲਾਂ ਦੇ ਲਈ ਸਿਰਫ, ਮਤਲਬ ਉਹ ਜਿਹੜੀ ਐਂਬੂਲੈਂਸਾਂ ਹੋਣਗੀਆਂ ਹੋਣਗੀਆਂ ਵੀ ਘਾਇਲਾਂ ਦੇ ਲਈ, ਜਿਹੜੇ ਰੋਡ ਸਾਈਡ ਐਕਸੀਡੈਂਟ ਆ ਜਿੱਥੇ ਕੋਈ ਚੱਕਣ ਵਾਲਾ ਨਹੀਂ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਤਾਂ ਇਸ ਟਾਈਮ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੂਰੀ ਹੁਸ਼ਿਆਰਪੁਰ, ਸੇਵਾਦਾਰ ਗੁਰਲਿਆਕਤ ਸਿੰਘ ਬਰਾੜ ਜੋ ਕਰਾ ਰਹੇ ਨੇ, ਗੁਰੂ ਪਿਤਾ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਜੀ ਕਰਾ ਰਹੇ ਨੇ, ਪਰਮਾਤਮਾ ਜੀ ਕਰਾ ਰਹੇ ਨੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਾ ਰਹੇ ਨੇ, ਧੰਨ ਗੁਰੂ ਨਾਨਕ ਸਾਹਿਬ ਕਰਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਨੂੰ ਦੇਖਦਿਆਂ ਹੋਇਆਂ ਇਸ ਟਾਈਮ ਪੰਜ ਕੁ ਗੱਡੀਆਂ ਸਾਡੇ ਕੋਲ ਨਵੀਆਂ ਆ ਗਈਆਂ, ਅਸੀਂ ਤਿਆਰ ਕਰਾ ਰਹੇ ਹਾਂ। ਇੱਕ ਗੱਡੀ ਉਦੋਂ ਪਹਿਲਾਂ ਸਾਡੀ ਚੱਲ ਰਹੀ ਸੀਗੀ ਧੰਨ ਗੁਰੂ ਰਾਮਦਾਸ ਮਹਾਰਾਜ ਦੀ। ਅਤੇ ਇਹ ਜਿਹੜੀ ਸੇਵਾ ਕੀਤੀ ਹੈ ਸ਼ੁਰੂ, ਇਹ ਬਿਲਕੁਲ ਫਰੀ ਸੇਵਾ, ਕਿਸੇ ਤੋਂ ਕੋਈ ਵੀ ਇੱਕ ਪੈਸਾ ਨਹੀਂ ਲਿਆ ਜਾਊਗਾ, ਕਿਉਂਕਿ ਗੁਰੂ ਘਰ ਦੇ ਕਾਰਜ ਆਪਣੀ ਮਰਜ਼ੀ ਨਾਲ ਕੋਈ ਕਹਿੰਦੇ ਹੁੰਦੇ ਆ, ਕੋਈ ਵੀ ਦਾਨ ਕਰ ਸਕਦਾ, ਕਿਉਂਕਿ ਇਹ ਜਿਹੜੀਆਂ ਸੇਵਾਵਾਂ ਦਾਨ ਦੇ ਨਾਲ ਹੀ ਚੱਲਦੀਆਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦਸੂਹਾ ਰੋਡ ਹੋ ਗਿਆ ਜਾਂ ਆਪਣਾ ਚੰਡੀਗੜ੍ਹ ਰੋਡ ਹੋ ਗਿਆ, ਫਗਵਾੜਾ ਰੋਡ, ਜਲੰਧਰ ਰੋਡ, ਹਰ ਇੱਕ ਰੋਡ ਦੇ ਉੱਤੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦੀ ਗੱਡੀ ਮਿਲੂਗੀ, ਜਿਹੜੀ ਐਂਬੂਲੈਂਸ ਗੱਡੀ ਹੈ। ਅਤੇ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਆਪ ਜੀ ਨੂੰ ਜਿੱਦਾਂ ਲੰਗਰ ਵਾਲੀਆਂ ਗੱਡੀਆਂ ਮਿਲਦੀਆਂ, ਲੰਗਰ ਚਲਾ ਰਹੀਆਂ ਜਿਹੜੀਆਂ ਗੱਡੀਆਂ ਹੋਸਪਿਟਲਾਂ 'ਚ ਲੈ ਕੇ ਜਾਂਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਸੋਚ ਆ ਵੀ ਪੂਰੇ ਪੰਜਾਬ ਦੇ ਵਿੱਚ ਜਿੱਦਾਂ ਇਹ ਗੱਡੀਆਂ ਚੱਲਦੀਆਂ, ਇੱਦਾਂ ਐਂਬੂਲੈਂਸ ਵੀ ਚੱਲਣੀਆਂ। ਹੋਸਪਿਟਲ ਦੀ ਸੇਵਾ, ਬਿਰਧ ਆਸ਼ਰਮ, ਸਕੂਲ, ਮਤਲਬ ਵੀ ਹਜੇ ਘੱਟ ਤੋਂ ਘੱਟ ਪੰਜ ਛੇ ਸਾਲ ਹੀ ਹੋਏ ਆ ਸੇਵਾ ਸ਼ੁਰੂ ਹੋਈ ਨੂੰ, ਅਤੇ ਬੜੀਆਂ ਸੰਗਤਾਂ ਚਾਹੁੰਦੀਆਂ ਵੀ ਇੱਦਾਂ ਦੀਆਂ ਸੇਵਾਵਾਂ ਚੱਲਣ, ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਜਿਹੜੀਆਂ ਸੇਵਾਵਾਂ ਚੱਲਦੀਆਂ, ਅਤੇ ਮਹਾਰਾਜ ਕਿਰਪਾ ਕਰਨ ਇਹ ਹੋਰ ਵੀ ਵੱਧ ਚੜ੍ਹ ਕੇ ਸੇਵਾ ਹੋਣਗੀਆਂ।
ਵੀਰ ਜੀ, ਜਿਸ ਤਰੀਕੇ ਦੇ ਨਾਲ ਮਾਝਾ, ਕਿਉਂਕਿ ਉਸ ਆਪਾਂ ਗਿੱਦੜਬਾਹੇ ਦੇ ਕੋਲੇ ਆਪਾਂ ਗੱਲ ਕਰ ਲਈਏ ਤਾਂ ਉੱਧਰਲਾ ਪਾਸਾ ਜਿਹੜਾ ਸਾਰਾ ਅਬਾਊਟ ਵੀਹ ਪੱਚੀ ਥਾਵਾਂ 'ਤੇ ਉੱਧਰੋਂ ਔਰ ਇੱਧਰੋਂ ਜਿਹੜਾ ਕਿ ਹੁਸ਼ਿਆਰਪੁਰ ਸੈਂਟਰ ਪਲੇਸ ਹੈਗੀ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਕਰੋਨਾ ਦੇ ਪੀਰੀਅਡ 'ਚ ਦੇਖਿਆ ਬਾਬਾ ਜੀ, ਜਿਹੜੀਆਂ ਸੇਵਾਵਾਂ ਪਹਾੜਾਂ 'ਤੇ ਜਾ ਕੇ ਵੀ ਹੋਈਆਂ। ਇਹ ਉਹ ਸੰਸਥਾਵਾਂ ਜਿਹਦੇ ਵਿੱਚ ਨੰਬਰ ਬਣਾਉਣ ਦਾ, ਜਿਹਦੇ ਵਿੱਚ ਫੋਟੋਆਂ ਲਵਾਉਣ ਦਾ, ਜਿਹਦੇ ਵਿੱਚ ਫਲੈਸ਼ ਆਊਟ ਕਰਨ ਦਾ ਨਹੀਂ, ਜਿੱਦਾਂ ਤੁਸੀਂ ਕਿਹਾ ਵੀਰ ਜੀ ਹੋਰੇ ਵੀ ਜਿਹੜੇ ਹੈਗੇ ਆ ਇਸ ਚੀਜ਼ਾਂ ਤੋਂ ਦੂਰ ਆ ਕਿ ਮੇਰਾ ਨਾਮ ਬੋਲਿਆ ਜਾਵੇ। ਤੁਹਾਨੂੰ ਵੀ ਅਸੀਂ ਬੜੀ ਮੁਸ਼ਕਿਲ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਨਹੀਂ ਕੋਈ ਨਹੀਂ, ਫਿਰ ਤੁਸੀਂ ਕਹਿੰਦੇ ਚੱਲ ਕੋਈ ਨਹੀਂ ਵੀ ਇੱਦਾਂ ਵੱਡਾ ਦਿਹਾੜਾ ਹੈਗਾ ਅਤੇ ਆ ਕੇ ਕੋਈ ਗੱਲ ਨਹੀਂ, ਤੁਸੀਂ ਇੱਥੇ ਸੇਵਾ ਕਰਨੀ ਹੈ ਤਾਂ ਆ ਕੇ ਕਰ ਲਓ। ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਅੱਜ ਆਪਾਂ ਦੇਖ ਰਹੇ ਹਾਂ ਕਿ ਲਾਇਨ ਕਲੱਬ ਵਾਲਿਆਂ ਨੇ ਔਰ ਜਿਸ ਤਰੀਕੇ ਦੇ ਨਾਲ ਆਕਸਫੋਰਡ ਹਸਪੀਟਲ ਦੇ ਜਿਹੜੇ ਡਾਇਰੈਕਟਰ ਆ ਡਾਕਟਰ ਗੁਰਬੀਰ ਸਿੰਘ ਗਿੱਲ, ਜਿਹੜੇ ਕਿ ਤੁਹਾਡੇ ਨਾਲ ਨਿੱਜੀ ਪ੍ਰੇਮ ਰੱਖਦੇ ਨੇ ਔਰ ਉਹਨਾਂ ਦੇ ਮਨ 'ਚ ਵੀ ਇਹ ਹੁੰਦਾ ਵੀ ਇਹ ਵੀ ਸ਼ਰਧਾ ਵਾਲੇ ਲੋਕ ਨੇ, ਇਹ ਵੀ ਸੇਵਾ ਕਰ ਰਹੇ ਨੇ, ਔਰ ਉਹਨਾਂ ਨੇ ਜਿਸ ਤਰੀਕੇ ਨਾਲ ਇੱਕ ਨਵਾਂ ਮਿਸ਼ਨ ਜੀ ਐਸ ਹਸਪੀਟਲ ਜਿਹੜਾ ਜਨਤਾ ਹਸਪੀਟਲ, ਜੀ ਐਸ ਜਨਤਾ ਹਸਪੀਟਲ ਜਿਹੜਾ ਉਹਦੇ 'ਚ ਤੇਰ੍ਹਾਂ ਤੇਰ੍ਹਾਂ ਦੀ ਸੇਵਾ ਸ਼ੁਰੂ ਕੀਤੀ ਆ, ਉਹਦੇ ਅੰਤਰਗਤ ਜੋ ਉਹਨਾਂ ਨੇ ਕੈਂਪ ਇੱਥੇ ਜਿਹੜਾ ਹੈਗਾ ਲਗਾਇਆ, ਕੀ ਕਹਿਣਾ ਚਾਹੋਗੇ ਕਿ ਉਸ ਤਰੀਕੇ ਦੇ ਨਾਲ ਜਿਹੜੇ ਲੋਕ ਸੇਵਾ ਲਈ ਆ, ਤੁਹਾਨੂੰ ਪਤਾ ਹੁੰਦਾ ਲਾਇਨ ਕਲੱਬ ਵੀ ਸੇਵਾ ਦੇ ਪੁੰਜ ਬਣ ਕੇ ਸੇਵਾ ਕਰਦਾ ਔਰ ਆਕਸਫੋਰਡ ਹਸਪੀਟਲ ਨੇ ਪਹਿਲਾਂ ਵੀ ਇੱਥੇ ਆ ਕੇ ਸੇਵਾ ਕੀਤੀ ਹੈ ਤਾਂ ਹੁਣ ਫਿਰ ਕਰ ਰਿਹਾ।
ਦੇਖੋ ਜੀ, ਇਹ ਜਿਹੜੀ ਸੇਵਾ ਵਧੀਆ ਗੱਲ ਆ, ਜਿਹੜਾ ਉਹਨਾਂ ਨੇ ਉਪਰਾਲਾ ਸ਼ੁਰੂ ਕੀਤਾ। ਪਹਿਲਾਂ ਵੀ ਉਹਨਾਂ ਬਾਰੇ ਮੈਂ ਸੁਣਿਆ ਸੀ ਚੰਗਾ, ਉਹਨਾਂ ਨੇ ਚੰਗਾ ਭਲਾ ਕਰ ਰਹੇ ਨੇ। ਚਲੋ ਇੱਕ ਬੰਦੇ ਦੀ ਵਿਉਂਤਬੰਦੀ ਹੁੰਦੀ ਆ ਵੀ ਤੇਰ੍ਹਾਂ ਤੇਰ੍ਹਾਂ ਨਾਂ ਰੱਖਿਆ, ਅਤੇ ਚਲੋ ਤੇਰ੍ਹਾਂ ਰੁਪਈਏ ਵੀ ਕੋਈ ਬਾਹਲੇ ਨਹੀਂ ਹੁੰਦੇ ਗੇ, ਅਤੇ ਵਧੀਆ ਗੱਲ ਆ, ਉਹਨਾਂ ਦੀ ਚੰਗੀ ਸੋਚ ਹੈ। ਅੱਜ ਉਹਨਾਂ ਨੇ ਵੀ ਕੈਂਪ ਲਾਇਆ ਸੀ, ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ। ਦੋ ਕੈਂਪ ਹੋਰ ਵੀ ਲੱਗੇ, ਲੈਣ ਵਾਲਿਆਂ ਦਾ ਵੀ ਲੱਗਿਆ। ਇੱਕ ਮੁੰਡਾ ਇੱਥੋਂ ਹੁਸ਼ਿਆਰਪੁਰ ਤੋਂ, ਉਹ ਉਹਦੇ ਨਾਲ ਬੜਾ ਸਾਡੇ ਸਥਾਨ ਨਾਲ ਪਿਆਰ ਆ। ਕਰੋਨਾ ਦੇ ਵੇਲੇ ਉਹ ਇੱਥੇ ਸਾਡੇ ਨਾਲ ਸੇਵਾ ਕਰਾਉਂਦਾ ਹੁੰਦਾ ਸੀਗਾ, ਅਤੇ ਉਹ ਕਹਿੰਦੇ ਬਾਬਾ ਜੀ ਮੇਰਾ ਵੀ ਮਨ ਕਰਦਾ ਵੀ ਮੈਂ ਵੀ ਕੈਂਪ ਲਾਵਾਂ, ਅਤੇ ਉਹਦੀ ਦੁਕਾਨ ਆ, ਅਤੇ ਅੱਜ ਉਹ ਅੱਖਾਂ ਦੇਣ ਜਿਹੜੀਆਂ ਐਨਕਾਂ ਫਰੀ ਲਾਉਣ ਆਇਆ ਅਤੇ ਚੈੱਕਅਪ ਕਰਕੇ ਮਰੀਜ਼ਾਂ ਨੂੰ, ਮਤਲਬ ਜਿਹੜੇ ਸੇਵਾਦਾਰ ਆ ਉਹਨੂੰ ਫਰੀ ਐਨਕਾਂ ਮਤਲਬ ਦੇ ਰਿਹਾ। ਅਤੇ ਇਸੇ ਤਰ੍ਹਾਂ ਇਸ ਸਥਾਨ ਨੂੰ ਦੇਖ ਕੇ, ਇਸ ਸੰਸਥਾ ਨੂੰ ਦੇਖ ਕੇ ਬਹੁਤ ਲੋਕਾਂ ਦਾ ਮਨ ਕਰਦਾ ਵੀ ਅਸੀਂ ਵੀ ਸੇਵਾ ਕਰੀਏ। ਇੱਥੋਂ ਬੰਦੇ ਨੂੰ ਜਾਗਰਤੀ ਮਿਲਦੀ ਹੈ ਅਤੇ ਬੰਦੇ ਨੂੰ ਐਨਰਜੀ ਮਿਲਦੀ ਹੈ ਵੀ ਉਹ ਕਹਿੰਦਾ ਯਾਰ ਮੈਂ ਵੀ ਕੁਛ ਕਰਾਂ, ਕਿਉਂਕਿ ਸੇਵਾ ਕਰਨ ਦਾ ਮਤਲਬ ਇਹੀ ਹੁੰਦਾ ਵੀ ਦੱਸਣ ਦਾ ਮਤਲਬ ਇਹੀ ਹੁੰਦਾ ਵੀ ਹੋਰ ਬੰਦੇ ਦਾ ਵੀ ਦਿਲ ਕਰੇ ਯਾਰ ਮੈਂ ਵੀ ਇਹ ਇੱਥੋਂ ਇੰਨੇ ਲੋਕਾਂ ਨੂੰ ਲੰਗਰ ਛਕਾ ਰਹੇ ਆ, ਮੈਂ ਨਹੀਂ ਚੱਲ ਬਾਹਲਿਆਂ ਨੂੰ ਤਾਂ ਮੈਂ ਪੰਜਾਂ ਬੰਦਿਆਂ ਨੂੰ ਛਕਾ ਦਿਆਂ, ਮੈਂ ਦਸਾਂ ਨੂੰ ਛਕਾ ਦਿਆਂ। ਮਤਲਬ ਅੰਦਰ ਬੰਦੇ ਦੇ ਭਾਵਨਾ ਪੈਦਾ ਹੁੰਦੀ ਹੈ ਸੇਵਾ ਕਰਨ ਦੀ।
ਬਾਬਾ ਜੀ, ਆਪਾਂ ਜੇ ਦੇਖ ਲਈਏ ਇਸ ਸਥਾਨ ਦੇ ਉੱਪਰ ਜਿਸ ਤਰੀਕੇ ਦੇ ਨਾਲ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਆ ਨਤਮਸਤਕ ਹੁੰਦੇ ਆ, ਡੇਲੀ ਲੰਗਰ ਚੱਲਦਾ ਹੈਗਾ ਔਰ ਲੰਗਰ ਇਕੱਲਾ ਇੱਥੇ ਹੀ ਨਹੀਂ, ਮਤਲਬ ਇੱਥੇ ਵੀ ਚੌਵੀ ਘੰਟੇ, ਕਿਉਂਕਿ ਅਸੀਂ ਦੇਖਦੇ ਹਾਂ ਚਿੰਤਪੁਰਨੀ ਜਾਣਾ ਹੁੰਦਾ ਲੋਕਾਂ ਨੇ ਜਾਂ ਅੱਗੇ ਪਹਾੜਾਂ 'ਚ ਜਾਣਾ ਹੈਗਾ, ਬਾਬਾ ਵਡਭਾਗ ਸਿੰਘ ਦੇ ਡੇਰੇ 'ਤੇ ਜਾਣਾ ਹੈਗਾ, ਜਿਹੜੇ ਲੋਕ ਇੱਥੋਂ ਲੰਘਦੇ ਆ ਅਤੇ ਉਹਨਾਂ ਦਾ ਇੱਕ ਲਿੰਕ ਬਣ ਜਾਂਦਾ, ਕਿਉਂਕਿ ਇੱਥੇ ਸਫਾਈ ਇੰਨੀ ਜ਼ਿਆਦਾ, ਇੱਥੇ ਬੰਦੇ ਦਾ ਬਹਿ ਕੇ ਲੰਗਰ ਵਾਲੀ ਗੱਲ ਨਹੀਂ ਉਹਨਾਂ ਨੂੰ ਲੱਗਦੀ, ਉਹਨਾਂ ਨੂੰ ਇਉਂ ਲੱਗਦਾ ਜਿਵੇਂ ਅਸੀਂ ਕਿਸੇ ਫਾਈਵ ਸਟਾਰ ਹੋਟਲ 'ਚ ਬਹਿ ਕੇ ਖਾ ਰਹੇ ਹੋਈਏ, ਕਿਉਂਕਿ ਸਫਾਈ ਇੰਨੀ ਜ਼ਿਆਦਾ ਹੈਗੀ ਆ। ਔਰ ਚੀਜ਼ਾਂ ਦੇ ਵਿੱਚ ਹੁਣ ਅਸੀਂ ਜਿਸ ਤਰੀਕੇ ਨਾਲ ਕੜ੍ਹੀ ਅਤੇ ਚਾਵਲ ਖਾਧੇ ਆ, ਕੋਈ ਉਹਦੇ 'ਚ ਨਮਕ ਵੱਧ ਨਹੀਂ ਹੈ, ਕੋਈ ਉਹਦੇ 'ਚ ਮਿਰਚ ਨਹੀਂ ਹੈ, ਕੋਈ ਉਹਦੇ 'ਚ ਮਸਾਲਾ ਨਹੀਂ ਹੈ। ਉਹ ਇੱਕ ਆਮ ਆਦਮੀ ਦੇ ਜਿਹੜਾ ਹੈਗਾ ਪਚਣ ਵਾਲੀ ਚੀਜ਼ ਹੈਗੀ ਆ, ਜਿਹਦੇ 'ਚ ਸਵਾਦ ਨਾ ਬਣਾ ਕੇ ਬਲਕਿ ਉਹ 'ਚ ਇਸ ਤਰੀਕੇ ਦੇ ਨਾਲ ਬਣਾਇਆ ਗਿਆ ਕਿ ਉਹਦੇ 'ਚ ਲੋਕਾਂ ਨੂੰ ਤਾਕਤ ਮਿਲੇ।
ਦੇਖੋ ਜੀ, ਆਪਾਂ ਗੱਲਾਂ ਸੁਣਦੇ ਹੁੰਦੇ ਬਾਹਰ ਦੀਆਂ, ਕੈਨੇਡਾ ਅਮਰੀਕਾ ਦੀਆਂ, ਹੋਰਾਂ ਦੀਆਂ, ਵੀ ਸਫਾਈ ਬੜੀ ਆ ਜੀ ਉੱਥੇ, ਬਹੁਤ ਸਫਾਈ ਆ। ਪਰ ਇਸ ਚੀਜ਼ ਨੂੰ ਅਸੀਂ ਵੀ ਹਿਸਾਬ ਕਰਤਾ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਨੇ ਵੀ ਅਸੀਂ ਵੀ ਸਫਾਈ ਰੱਖ ਸਕਦੇ ਹਾਂ। ਠੀਕ ਹੈ ਜੀ। ਸਫਾਈ ਦੇ ਵਿੱਚ ਆਪਾਂ ਇਸ ਗੱਲ ਦਾ ਦਾਅਵਾ ਕਰਦੇ ਹਾਂ, ਗੁਰੂ ਰਾਮਦਾਸ ਮਹਾਰਾਜ ਦਾ ਦਰ ਆ, ਜਿੱਥੇ ਸਫਾਈ ਹੈ ਉੱਥੇ ਰੱਬ ਹੈ, ਜਿੱਥੇ ਸਫਾਈ ਨਹੀਂ ਉੱਥੇ ਰੱਬ ਹੈ ਨਹੀਂ ਗਾ। ਇਸੇ ਕਰਕੇ ਇੱਥੇ ਪਰਮਾਤਮਾ ਖੁਦ ਵੱਸਦੇ ਨੇ, ਇੱਥੇ ਸਫਾਈ ਹੈ ਅਤੇ ਅਸੀਂ ਇਸ ਪੂਰੇ ਧਿਆਨ ਰੱਖੀਦਾ ਹਰ ਇੱਕ ਚੀਜ਼ ਦਾ ਸਫਾਈ। ਮੈਂ ਇੱਕ ਆਪ ਖੁਦ ਵੀ ਦੋ ਘੰਟੇ ਸਵੇਰੇ, ਤਿੰਨ ਘੰਟੇ ਇੱਥੇ ਅੰਦਰ ਸਫਾਈ ਕਰਦਾ ਜੀ, ਮਸ਼ੀਨ ਚਲਾਉਂਦਾ ਜਾਂ ਪੋਚਾ ਜਾਂ ਸੈਲਫਾਂ 'ਤੇ, ਕਿਉਂਕਿ ਮੇਰਾ ਇੱਕ ਰੂਟੀਨ ਬਣਿਆ ਵੀ ਦੋ ਤਿੰਨ ਘੰਟੇ ਉੱਠ ਕੇ ਮੈਂ ਸੇਵਾ 'ਚ ਲਾਉਣੇ ਹੀ ਲਾਉਣੇ ਆ ਅਤੇ ਕਰਨੀ ਵੀ ਸਫਾਈ, ਹੋਰ ਮੈਂ ਕੋਈ ਕੰਮ ਨਹੀਂ ਕਰਦਾ। ਇਸ ਕਰਕੇ ਕਿ ਦਰ 'ਤੇ ਜੇ ਆਪਾਂ ਗੁਰੂ ਘਰ ਦੇ ਚੌਂਕੀਦਾਰ ਬਣ ਕੇ ਰਵਾਂਗੇ ਤਾਂ ਇੱਥੋਂ ਕੁਛ ਮਿਲਣਾ। ਅਫਸਰ ਲੱਗ ਕੇ ਗੁਰੂ ਘਰੋਂ ਕਿਸੇ ਨੂੰ ਕੁਛ ਨਹੀਂ ਮਿਲਦਾ। ਜਿਹੜੇ ਅਫਸਰ ਹੁੰਦੇ ਆ ਉਹ ਖਾਲੀ ਹੱਥ ਰਹਿੰਦੇ ਆ। ਇਸੇ ਕਰਕੇ ਮੈਂ ਕਹਿੰਦਾ ਵੀ ਹਰ ਕੋਈ ਬੰਦਾ ਸੇਵਾ ਕਰੇ ਗੁਰੂ ਘਰ ਜਾ ਕੇ, ਜਿੰਨੀ ਵੀ ਹੋ ਸਕਦੀ ਹੈ। ਅਤੇ ਇਸ ਨੂੰ ਆਪਣਾ ਇਹ ਜਿਹੜਾ ਸਥਾਨ ਹੈ, ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦੇ ਹਾਂ, ਇੱਥੇ ਕਿਸੇ ਵੀ ਬੰਦੇ ਦਾ ਨਾਂ ਨਹੀਂ ਲਿਖਿਆ, ਕਈ ਕਿਸੇ ਵੀ ਕੋਈ ਕਮੇਟੀ ਦਾ ਨਾਂ ਨਹੀਂ ਲਿਖਿਆ, ਸਿਰਫ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਹੈ, ਉਹਦੇ ਨਾਂ ਦੇ ਹੇਠਾਂ ਹੀ ਚੱਲਦਾ। ਇੱਥੇ ਜੋ ਮਾਤਾ ਰਾਣੀ ਦੇ ਆਉਂਦੇ ਉਹ ਵੀ ਆਉਂਦੇ ਨੇ, ਜੋ ਪੀਰਾਂ ਦੇ ਜਾਂਦੇ ਉਹ ਵੀ ਆਉਂਦੇ ਨੇ, ਜੋ ਪ੍ਰਭਾਗ ਸਿੰਘ ਦੇ ਜਾਂਦੇ ਉਹ ਵੀ ਆਉਂਦੇ ਨੇ। ਸਾਰਿਆਂ ਲਈ ਖੁੱਲ੍ਹੇ ਰਸਤੇ ਨੇ, ਚੌਵੀ ਘੰਟੇ ਲੰਗਰ ਖੁੱਲ੍ਹਾ। ਮੈਨੂੰ ਲਾ ਮੇਰਾ ਵੀ ਇਲਾਕਾ ਮਾਲਵਾ, ਤੁਹਾਡੇ ਤੁਸੀਂ ਬਾਘੇ ਪੁਰਾਣੇ ਤੋਂ ਆਏ ਆ, ਬਾਘੇ ਪੁਰਾਣੇ ਦੀਆਂ ਸੰਗਤਾਂ ਵੀ ਆਉਂਦੀਆਂ, ਗਿੱਦੜਬਾਹੇ ਤੋਂ ਗੰਗਾ ਰਾਮ ਡੇਰੇ ਵਾਲੇ ਆ, ਉਹ ਵੀ ਇੱਥੇ ਜਾਂਦੇ ਨੇ ਹਰ ਸੰਗਰਾਂਦ 'ਤੇ ਮਾਤਾ ਜੀ ਦੇ, ਉਹ ਵੀ ਇੱਥੇ ਆ ਕੇ ਲੰਗਰ ਛਕ ਕੇ ਜਾਂਦੇ ਨੇ। ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਸਾਡੀਆਂ ਮਾਲਵੇ ਤੋਂ ਸੰਗਤਾਂ ਆਈਆਂ ਅਤੇ ਉਹਨਾਂ ਦੀ ਬੜੀ ਅਸੀਂ ਤਨ ਮਨ ਨਾਲ ਸੇਵਾ ਕਰੀ, ਸਾਨੂੰ ਬੜਾ ਚਾਅ ਹੁੰਦਾ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਵੀ ਜੋ ਵੀ ਕਿਤੇ ਵੀ ਜਾਂਦਾ, ਚਾਹੇ ਉਹ ਨੈਣਾ ਦੇਵੀ ਜਾਂਦਾ, ਵੈਸ਼ਨੋ ਦੇਵੀ ਜਾਂਦਾ ਜਾਂ ਚਿੰਤਪੁਰਨੀ ਜਾਂਦਾ ਜਾਂ ਕਿਤੇ ਵੀ ਜਾਂਦਾ, ਜਾਂ ਪ੍ਰਭਾਗ ਸਿੰਘ ਬਾਲਕ ਨਾਥ ਦੀਆਂ ਸੰਗਤਾਂ ਵੀ ਇੱਥੇ ਬਹੁਤ ਆਉਂਦੀਆਂ ਨੇ। ਅਤੇ ਅਸੀਂ ਸਾਰਿਆਂ ਨੂੰ ਕਹਿੰਦੇ ਵੀ ਇੱਥੇ ਤੁਸੀਂ ਆਇਆ ਕਰੋ, ਪ੍ਰਸ਼ਾਦਾ ਛਕ ਕੇ ਜਾਇਆ ਕਰੋ, ਸਾਨੂੰ ਬੜਾ ਚਾਅ ਹੁੰਦਾ। ਅਤੇ ਜਿਹੜਾ ਪਰਮਾਤਮਾ ਦਾ ਘਰ ਹੁੰਦਾ ਉੱਥੇ ਕੋਈ ਭੇਦਭਾਵ ਨਹੀਂ ਹੁੰਦਾ, ਉਹ ਸਾਰੇ ਅਸੀਂ ਇੱਕ ਹੀ ਪਰਮਾਤਮਾ, ਇੱਕੋ ਅਕਾਲ ਪੁਰਖ ਦੇ ਬੱਚੇ ਹਾਂ। ਜਦੋਂ ਬੰਦਾ ਪੈਦਾ ਹੋਇਆ ਉਹ ਇਕੱਲਾ ਹੀ ਹੋਇਆ ਸੀਗਾ। ਅਤੇ ਇਹ ਭੇਦਭਾਵ ਛੱਡੋ, ਇਹਨਾਂ ਗੱਲਾਂ ਤੋਂ ਦੂਰ ਹੋਵੋ ਅਤੇ ਰਲ ਮਿਲ ਕੇ ਰਹੀਏ ਅਤੇ ਸੇਵਾ ਕਰੀਏ ਅਤੇ ਪਰਮਾਤਮਾ ਨੂੰ ਯਾਦ ਕਰੀਏ।
ਬਾਬਾ ਜੀ, ਆਪਾਂ ਗੱਲ ਕਰ ਲਈਏ ਕਿ ਇਹ ਸਥਾਨ ਜਿਹੜੀ ਜਿਹੜੀ ਕੋਈ ਨਵੀਂ ਚੀਜ਼ ਆਉਂਦੀ ਆ, ਜੇ ਰੋਟੀਆਂ ਬਣਾਉਣ ਦੀ ਮਸ਼ੀਨ ਆਈ, ਨਵੀਂ ਆਈ, ਬਿਲਕੁਲ ਨਵੀਂ ਇੰਸਟਾਲ ਕੀਤੀ ਗਈ, ਹਰ ਇੱਕ ਚੀਜ਼ ਜਿਹਦੇ ਵਿੱਚ ਕਿ ਲੋਕਾਂ ਨੂੰ ਸਵਾਦ ਮਿਲੇ। ਹੁਣ ਅਸੀਂ ਲੰਗਰ ਖਾਧਾ, ਐਡੀ ਪਿਆਰੀ ਰੋਟੀ ਜਿਹਦੇ ਵਿੱਚ ਨਰਮਤਾ ਇੰਨੀ ਜ਼ਿਆਦਾ ਔਰ ਟੇਸਟ ਇੰਨਾ ਜ਼ਿਆਦਾ ਔਰ ਉਹਦੇ 'ਚ ਪ੍ਰੋਟੀਨੀਸ਼ੀਅਸ, ਕਿਉਂਕਿ ਉਹ ਲੰਗਰ ਐਸਾ ਲੰਗਰ ਹੈ ਜਿਹਦੇ ਵਿੱਚ ਖਾ ਕੇ ਤੁਹਾਨੂੰ ਤਾਕਤ ਮਿਲਦੀ ਹੈਗੀ ਆ, ਕਿਉਂਕਿ ਉਹਨੂੰ ਬੜੇ ਸ਼ੁੱਧਤਾ ਦੇ ਨਾਲ ਬਣਾਇਆ ਗਿਆ ਹੈਗਾ, ਸ਼ੁੱਧਤਾ ਨਾਲ ਵਰਤਾਇਆ ਗਿਆ। ਔਰ ਜਿਹੜੇ ਸੇਵਾਦਾਰ ਆ ਉਹ ਵੀ ਖੁਦ ਜਿਹੜੇ ਹੈਗੇ ਆ ਭਾਂਡੇ ਉਸ ਤਰੀਕੇ ਨਾਲ ਦੇ ਰਹੇ ਨੇ, ਪ੍ਰੇਮ ਦੇ ਨਾਲ ਲੋਕਾਂ ਨਾਲ ਵਿਚਰ ਰਹੇ ਨੇ। ਜਿਹੜੇ ਸੇਵਾਦਾਰ ਆ ਉਹਨਾਂ ਨੂੰ ਵੀ ਤੁਸੀਂ ਕੌਂਸਲ ਕਰ ਦਿਓ, ਭਾਈ ਆਪਾਂ ਸੇਵਾ ਕਰਨੀ ਹੈ, ਆਪਾਂ ਗੁਰੂ ਰਾਮਦਾਸ ਦੇ ਲੰਗਰ ਦੇ ਵਿੱਚ ਆਏ ਹੈਗੇ ਆ। ਜਿੱਦਾਂ ਤੁਸੀਂ ਪਹਿਲਾਂ ਹੀ ਕਿਹਾ ਵੀ ਅਫਸਰ ਬਣ ਕੇ ਨਹੀਂ ਬਲਕਿ ਝਾੜੂਦਾਰ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਤਾਂ ਪਰਮਾਤਮਾ ਤੋਂ ਕੁਝ ਲੈ ਕੇ ਜਾਵਾਂਗੇ।
ਦੇਖੋ ਜੀ, ਇੱਥੇ ਹਦਾਇਤਾਂ ਵੀ ਭਾਵੇਂ ਕੋਈ ਦਸ ਵਾਰ ਲੰਗਰ ਛਕੇ ਅਤੇ ਭਾਵੇਂ ਕੋਈ ਪੰਦਰਾਂ ਵਾਰ ਛਕੇ, ਕਿਸੇ ਵੀ ਸੇਵਾਦਾਰ ਨੂੰ ਕੋਈ ਹਦਾਇਤ ਨਹੀਂ ਵੀ ਉਹ ਕਹਿ ਦੇਵੇ ਵੀ ਤੂੰ ਤਾਂ ਹੁਣੇ ਆਇਆ ਸੀ, ਤੂੰ ਹੁਣ ਫੇਰ ਛਕਣਾ ਕਿ ਨਾ। ਉਹ ਭਾਵੇਂ ਵੀਹ ਵਾਰ ਛਕੇ ਅਤੇ ਉਹ ਪੰਦਰਾਂ ਵਾਰ ਛਕੇ। ਇੱਥੇ ਸਾਰੇ ਆਉਂਦੇ ਨੇ ਵਿਚਾਰੇ, ਇੱਥੇ ਪੰਗਤ 'ਚ ਬਹਾ ਕੇ ਛਕਾਇਆ ਜਾਂਦਾ। ਵੀ ਆਈ ਪੀ ਟਰੀਟਮੈਂਟ ਇੱਥੇ ਕੋਈ ਨਹੀਂ ਹੈਗਾ, ਸਿਰਫ ਜੋ ਨੇ ਵੀ ਆਉਣਾ ਉਹਨੇ ਪੰਗਤ 'ਚ ਬਹਿ ਕੇ ਛਕਣਾ, ਕਿਸੇ ਨੂੰ ਮਨ੍ਹਾ ਨਹੀਂ ਕੀਤਾ ਜਾਂਦਾ। ਭਾਵੇਂ ਪੰਦਰਾਂ ਵਾਰ ਛਕੇ ਅਤੇ ਭਾਵੇਂ ਵੀਹ ਵਾਰ ਛਕੇ ਅਤੇ ਭਾਵੇਂ ਉਹ ਇੱਕ ਵਾਰ ਛਕੇ, ਇੱਥੇ ਸੇਵਾਦਾਰ ਨੂੰ ਕਹਿਣ ਦੀ ਮਤਲਬ ਇਜਾਜ਼ਤ ਨਹੀਂ ਹੈਗੀ, ਕਿਉਂਕਿ ਵੀ ਹੋ ਸਕਦਾ ਕਿਹੜੇ ਰੂਪ 'ਚ ਪਰਮਾਤਮਾ ਆ ਸਕਦਾ, ਕਿਸੇ ਗਰੀਬ ਦੇ ਵਿੱਚ ਆ ਸਕਦਾ, ਪਤਾ ਨਹੀਂ ਕਿਹੜੇ ਭੇਸ 'ਚੋਂ ਆ ਸਕਦੇ ਨੇ। ਇੱਥੇ ਜਿਹੜਾ ਪ੍ਰਸ਼ਾਦਾ ਛਕਾਇਆ ਜਾਂਦਾ ਗੁਰੂ ਨਾਨਕ ਸਾਹਿਬ ਨੂੰ ਸਮਝ ਕੇ ਛਕਾਇਆ ਜਾਂਦਾ ਵੀ ਕਿਤੇ ਗੁਰੂ ਨਾਨਕ ਸਾਹਿਬ ਤਾਂ ਨਹੀਂ ਆ ਗਏ, ਉਹ ਤਾਂ ਨਹੀਂ ਛਕਣ ਆ ਗਏ। ਉਹਦੀ ਬਿਉਂਤ ਦੇ ਨਾਲ ਇਹ ਜਿਹੜੀ ਮਤਲਬ ਇੱਥੋਂ ਸੇਵਾ ਚੱਲਦੀ ਹੈ ਜੀ।
ਵੀਰ ਜੀ, ਪਰਮਾਤਮਾ ਕਰੇ ਅੱਜ ਤੋਂ ਆਪਾਂ ਕਰੋਨਾ ਦੇ ਪੀਰੀਅਡ 'ਚ ਮਿਲੇ ਸੀਗੇ, ਉਦੋਂ ਪਹਿਲਾਂ ਇੱਕ ਵਾਰ ਮਿਲੇ ਸੀਗੇ, ਔਰ ਜਿਵੇਂ ਜਿਵੇਂ ਅਸੀਂ ਮਿਲਦੇ ਰਹਿੰਦੇ ਹੈਗੇ ਹਾਂ ਚੀਜ਼ਾਂ ਵੱਧ ਰਹੀਆਂ ਨੇ। ਪਰਮਾਤਮਾ ਕਰੇ ਆਉਣ ਵਾਲੇ ਸਮੇਂ ਜਿੱਦਾਂ ਬਿਰਧ ਆਸ਼ਰਮ ਦੀ ਜਿਹੜੀ ਕਵਾਇਦ ਚੱਲ ਰਹੀ ਹੈਗੀ ਆ ਔਰ ਉਹਦੇ ਨਾਲ ਨਾਲ ਹੋਸਪਿਟਲ ਦੀ ਕਵਾਇਦ ਚੱਲ ਰਹੀ ਆ, ਕਿਉਂਕਿ ਤੁਸੀਂ ਸੇਵਾ, ਤੁਹਾਡੇ ਮਨ ਦੇ ਵਿੱਚ ਸੇਵਾ, ਜਿਹੜੀਆਂ ਚੀਜ਼ਾਂ 'ਚ ਸੇਵਾ ਹੁੰਦੀ ਆ ਉਹਦੇ 'ਚ ਤੁਹਾਡਾ ਮਾਇੰਡ ਹੈ।
ਹਾਂਜੀ ਹਾਂਜੀ
ਜਦੋਂ ਹੁਣ ਤੁਸੀਂ ਬਜ਼ੁਰਗਾਂ ਨੂੰ ਵੀ ਦੇਖਦੇ ਹੋ ਵੀ ਚੱਲ ਜਿਹੜੇ ਬਜ਼ੁਰਗ ਨੇ ਵਿਚਾਰੇ ਲਾਵਾਰਸ, ਉਹਨਾਂ ਦੇ ਲਈ ਵੀ ਜਿਸ ਤਰੀਕੇ ਨਾਲ ਭਾਈ ਸਾਹਿਬ ਦੇ ਤਾਂ ਮਨ 'ਚ ਇਹ ਆ ਵੀ ਤੁਸੀਂ ਸਾਨੂੰ ਦੱਸੋ ਕੀ ਚਾਹੀਦਾ। ਉਹਨਾਂ ਨੇ ਕਦੇ ਅੱਜ ਤੱਕ ਇਹ ਨਹੀਂ ਪੁੱਛਿਆ ਵੀ ਕੀ ਹੈਗਾ, ਉਹ ਕਹਿੰਦੇ ਦੱਸੋ ਸਾਨੂੰ, ਦੱਸੋ ਕੀ ਚਾਹੀਦਾ, ਔਰ ਹਮੇਸ਼ਾ ਉਹ ਤਤਪਰ ਰਹਿੰਦੇ ਨੇ।
ਹਾਂਜੀ
ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈਗਾ। ਅੱਜ ਕੱਲ੍ਹ ਤਾਂ ਲੋਕ ਵੀਰ ਜੀ ਇੱਥੇ ਆ ਕੇ ਜਨਮ ਦਿਨ ਮਨਾਉਂਦੇ ਆ, ਆਪਦਾ ਮੈਰਿਜ ਸਾਲਗਿਰਹ ਇੱਥੇ ਆ ਕੇ ਮਨਾਉਣ ਲੱਗ ਗਏ, ਕਿਉਂਕਿ ਉਹਨਾਂ ਨੂੰ ਆਨੰਦ ਮਿਲਦਾ ਵੀ ਅਸੀਂ ਇੱਕ ਦਿਨ ਦਾ ਲੰਗਰ ਅਸੀਂ ਸਾਡੇ ਵੱਲੋਂ ਛਕਾਇਆ ਜਾਵੇ ਤਾਂ ਉਹਦੇ 'ਚ ਬੜੀ ਖੁਸ਼ੀ ਹੋਊਗੀ।
ਹਾਂਜੀ ਹਾਂਜੀ
ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਰ ਇੱਕ ਸੰਗਤ ਨੂੰ ਵੀ ਭਾਈ ਜਿਹੜਾ ਇਹ ਲੰਗਰ ਆ ਨਾ, ਇੱਥੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਦੱਸ ਦਿੰਦਾ ਵੀ ਇਹ ਜਾਂਦਾ ਸਰਕਾਰੀ ਹੋਸਪਿਟਲਾਂ ਦੇ ਵਿੱਚ, ਜਿੱਥੇ ਕਿ ਮੇਰੇ ਵਰਗੇ ਵਿਚਾਰੇ ਲੋੜਵੰਦ ਬੰਦੇ ਜਾਂਦੇ ਆ, ਜਿਨ੍ਹਾਂ ਕੋਲ ਘੱਟ ਪੈਸੇ ਹੁੰਦੇ ਨੇ। ਜਿਹਦੇ ਕੋਲ ਜ਼ਿਆਦਾ ਪੈਸੇ ਹੁੰਦੇ ਉਹ ਜਾਂਦਾ ਪ੍ਰਾਈਵੇਟ। ਇੱਥੇ ਉਹ ਬੰਦੇ ਜਾਂਦੇ ਨੇ ਵਿਚਾਰੇ ਜਿਨ੍ਹਾਂ ਕੋਲ ਘੱਟ ਪੈਸੇ ਹੁੰਦੇ ਨੇ, ਉਹ ਸਵੇਰੇ ਜੇ ਨਾ ਉੱਥੇ ਪ੍ਰਸ਼ਾਦਾ ਮਿਲੇ ਤਾਂ ਭੁੱਖੇ ਜਾਂਦੇ ਅਤੇ ਭੁੱਖੇ ਮੁੜ ਆਉਂਦੇ ਆ। ਇਸੇ ਨੂੰ ਲੈ ਕੇ ਸੇਵਾ ਸ਼ੁਰੂ ਹੋਈ ਆ ਅਤੇ ਆਪ ਰਲ ਮਿਲ ਕੇ ਨਾਲ ਸਹਿਯੋਗ ਕਰੋ। ਆਪਾਂ ਇਹ ਲੋੜਵੰਦਾਂ ਤੱਕ ਜਿਹੜਾ ਤੁਹਾਡਾ ਆਇਆ, ਭਾਵੇਂ ਤੁਸੀਂ ਕਿੱਲੋ ਆਟਾ ਲੈ ਕੇ ਆਓ ਅਤੇ ਭਾਵੇਂ ਦੋ ਕਿੱਲੋ ਲੈ ਕੇ ਆਓ, ਭਾਵੇਂ ਪੰਜ ਕਿਲੋ ਆਟਾ ਲਿਆਓ। ਇਹ ਲੰਗਰ ਜਿਹੜੇ ਚੱਲਦੇ ਭਾਵਨਾ ਦੇ ਨਾਲ ਚੱਲਦੇ ਆ। ਅਤੇ ਆਪ ਸੰਗਤ ਨੂੰ ਅਪੀਲ ਹੈ, ਇਹ ਨਾ ਕੋਈ ਸਮਝੇ ਵੀ ਮੈਂ ਹਿੰਦੂ ਹਾਂ, ਮੈਂ ਮੁਸਲਮਾਨ ਹਾਂ, ਮੈਂ ਇਹ ਹਾਂ, ਉਹ ਹਾਂ, ਉਹ ਚੀਜ਼ ਲੈ ਕੇ ਨਹੀਂ ਆਉਣਾ। ਇਹ ਸਿਰਫ ਤੁਸੀਂ ਲੋੜਵੰਦਾਂ ਨੂੰ ਤੁਹਾਡਾ ਲੰਗਰ ਲੱਗ ਜਾਣਾ ਜੀ। ਜੇ ਤੁਸੀਂ ਕਿੱਲੋ ਆਟਾ ਲਿਆਏ, ਤੁਸੀਂ ਦਸਾਂ ਬੰਦਿਆਂ ਨੂੰ ਲੰਗਰ ਲਾ ਦੇਣਾ, ਤੁਹਾਡਾ ਜੱਗ ਹੋ ਜਾਣਾ। ਇਸ ਕਰਕੇ ਮੈਂ ਅਪੀਲ ਕਰਦਾ ਵੀ ਸਾਰੇ ਭੈਣ ਭਰਾ ਰਲ ਮਿਲ ਕੇ ਆਪਣੀ ਦੂਜੀ ਜਿਹੜੀ ਸਾਂ ਜਿਹੜਾ ਲੰਗਰ ਸੇਵਾ ਉਹ ਹੈਗੀ ਮਧੀਰ ਪਿੰਡ ਪੁਰੀ ਆ, ਮਧੀਰ ਪਿੰਡ ਗਿੱਦੜਬਾਹਾ, ਮੁਕਤਸਰ ਸਾਹਿਬ ਜ਼ਿਲ੍ਹਾ। ਆਪ ਜੀ ਭਾਵੇਂ ਇਹ ਨਾ ਸੰਗਿਆ ਨਾ ਕਰੋ ਵੀ ਅਸੀਂ ਬੋਰਾ ਭਰ ਕੇ ਲਿਆਉਣਾ, ਨਾ ਨਾ, ਕਿੱਲੋ ਆਟਾ ਲਿਆਓ, ਕਿੱਲੋ ਦਾਲ ਲਿਆਓ, ਭਾਵੇਂ ਪੰਜ ਪੰਜ ਸੌ ਗ੍ਰਾਮ ਆਟਾ ਲੈ ਕੇ ਆਓ, ਪਰ ਆਓ ਜ਼ਰੂਰ। ਇਹ ਤੁਹਾਡਾ ਪੰਜ ਸੌ ਗ੍ਰਾਮ ਦੇ ਨਾਲ ਵੀ ਤੁਸੀਂ ਕਈ ਬੰਦਿਆਂ ਨੂੰ ਲੰਗਰ ਛਕਾ ਸਕਦੇ ਆ ਅਤੇ ਤੁਹਾਡਾ ਜਿੱਦਾਂ ਤੁਸੀਂ ਅੱਜ ਭੇਜਿਆ ਤਾਂ ਸਵੇਰ ਨੂੰ ਤੁਹਾਡਾ ਲੋੜਵੰਦਾਂ ਦੇ ਢਿੱਡ 'ਚ ਚਲਿਆ ਜਾਣਾ। ਇਸ ਕਰਕੇ ਆਪਾਂ ਰਲ ਮਿਲ ਕੇ ਸਭ ਦੀ ਸੇਵਾ ਕਰਕੇ, ਜੇ ਸੇਵਾ ਕਰਾਂਗੇ ਤਾਂ ਸੁੱਖ ਪਾਵਾਂਗੇ। ਠੀਕ ਹੈ ਜੀ। ਲੋੜਵੰਦਾਂ ਦੀ ਸੇਵਾ ਕਰੋ। ਆਂਢ ਗੁਆਂਢ ਤੁਹਾਡੇ ਜੇ ਕੋਈ ਲੋੜਵੰਦ ਆ, ਉਹਦੀ ਵੀ ਤੁਸੀਂ ਹੈਲਪ ਕਰੋ, ਮਦਦ ਕਰੋ। ਪਰਮਾਤਮਾ ਇਹ ਚੀਜ਼ ਹੀ ਸਿਖਾਉਂਦਾ। ਅਤੇ ਆਪਾਂ ਆ ਜਾਓ ਰਲ ਮਿਲ ਕੇ ਸੇਵਾ ਕਰੀਏ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਰਿਸ਼ੀ ਸਾਹਿਬ ਜੀ, ਆਪ ਵੀ ਬੜਾ ਉੱਥੋਂ ਬਾਘੇ ਪੁਰਾਣੇ ਤੋਂ ਚੱਲ ਕੇ ਆ ਕੇ ਅਤੇ ਆਪ ਜੀ ਕਵਰ ਕਰਦੇ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ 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 ਵਾਹਿ।
ਸੇਵਾ ਦੇ ਪੁੰਜ ਬਣ ਕੇ ਹੁਸ਼ਿਆਰਪੁਰ 'ਚ ਸੇਵਾ ਕਰ ਰਿਹਾ ਹੈਗਾ ਔਰ ਬਾਬਾ ਜੀ ਦਾ ਮਿਸ਼ਨ, ਜਿਸ ਤਰੀਕੇ ਨਾਲ ਬਾਬਾ ਜੀ ਹੋਰਾਂ ਨੇ ਤਕਰੀਬਨ ਸਾਰਾ ਮਾਲਵਾ, ਮਾਝਾ, ਦੁਆਬਾ ਸਾਰੇ ਪਾਸੇ ਲੰਗਰਾਂ ਦੇ ਜਿਹੜੇ ਪ੍ਰਵਾਹ ਕੀਤੇ ਆ। ਦੋਨੇ ਸੇਵਾ ਵਾਲੀਆਂ ਸੰਸਥਾਵਾਂ ਲਾਇਨ ਕਲੱਬ ਤੇ ਪੁਰ ਹੀਰਾ ਵਾਲੇ ਜਿਹੜੇ ਗੁਰੂ ਰਾਮਦਾਸ ਸੇਵਾ ਸੁਸਾਇਟੀ ਆ, ਮਿਲ ਕੇ ਹਮੇਸ਼ਾ ਮਨ ਦੇ ਵਿੱਚ ਹੁੰਦਾ ਵੀ ਇੱਕ ਦੂਸਰੇ ਦੇ ਨਾਲ ਅਟੈਚਮੈਂਟ ਰਵੇ। ਔਰ ਅੱਜ ਆਪਾਂ ਦੇਖ ਸਕਦੇ ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਕੈਂਪ ਲੱਗਿਆ ਹੋਇਆ ਹੈ। ਆਪਾਂ ਦੇਖ ਸਕਦੇ ਹਾਂ ਕਿ ਸ਼ੂਗਰ ਫ੍ਰੀ ਜਿਹੜੀ ਇੱਥੇ ਵੀ ਚੈੱਕਅਪ ਕੀਤੀ ਜਾ ਰਹੀ ਹੈਗੀ ਹੈ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ। ਸੁਬਾਹ ਤੋਂ ਇਹ ਪ੍ਰਭਾਵ ਚੱਲ ਰਹੇ ਨੇ, ਕਿਉਂਕਿ ਬਾਬਾ ਜੀ ਦੇ ਮਨ 'ਚ ਵੀ ਹੁੰਦਾ ਕਿ ਲੰਗਰ ਜਿਹੜੇ ਦਵਾਈਆਂ ਤੇ ਜ਼ਿਆਦਾ ਲੱਗਣ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ। Lions Club Hoshiarpur Charitable Society ਤੇ ਲਾਇਨਸ ਕਲੱਬ ਹੁਸ਼ਿਆਰਪੁਰ ਰਾਇਲ ਹਮੇਸ਼ਾ ਹੀ ਤਤਪਰ ਰਿਹਾ ਹੈ ਮਾਨਵਤਾ ਦੀ ਸੇਵਾ ਲਈ। ਬਾਕੀ ਡਾਕਟਰ ਤੇਜਵੀਰ ਜੀ ਤੁਹਾਨੂੰ ਬੈਟਰ ਦੱਸਣਗੇ ਇਹਦੇ ਬਾਰੇ।
ਤੇਜਵੀਰ ਜੀ, ਕੀ ਕਹਿਣਾ ਚਾਹੋਗੇ ਕਿ ਹਮੇਸ਼ਾ ਖੁਸ਼ੀ ਹੁੰਦੀ ਆ ਚਿਹਰਿਆਂ ਦੇ ਉੱਤੇ ਔਰ ਗਲੋਇੰਗ?
ਇਹ ਮਾਨਵਤਾ ਦੀ ਸੇਵਾ ਕਰਕੇ ਮਾਨਵਤਾ ਦੀ ਸੇਵਾ ਕਰਕੇ ਲਾਇਨਸ ਕਲੱਬ ਬਹੁਤ ਖੁਸ਼ ਹੁੰਦਾ ਹੈ ਜੀ, ਅਤੇ ਅਸੀਂ ਸਾਰੇ ਲਾਇਨ ਮੈਂਬਰ ਇਸ ਵਿਸ਼ੇਸ਼ ਕਾਰਜ ਲਈ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਾਂ ਤੇ ਲੋੜਵੰਦ ਮਰੀਜ਼ ਜਿੰਨੇ ਵੀ ਸਾਡੇ ਕੋਲ ਆਉਂਦੇ ਨੇ, ਅਸੀਂ ਉਹਨਾਂ ਦੇ ਜਿੱਦਾਂ ਬੀਪੀ, ਸ਼ੂਗਰ ਤੇ ਡੈਂਟਲ ਚੈੱਕਅਪ ਕੈਂਪ ਮਤਲਬ ਉਹ ਕਰਕੇ, ਚੈੱਕ ਕਰਕੇ ਸਾਰਾ ਤੇ ਉਹਨਾਂ ਨੂੰ ਦੱਸਦੇ ਹਾਂ ਤੇ ਜੋ ਵੀ ਲੋੜੀਂਦੀ ਦਵਾਈ ਉਹਨਾਂ ਲਈ ਜ਼ਰੂਰੀ ਹੁੰਦੀ ਹੈ, ਉਹਨਾਂ ਨੂੰ ਮੁਹੱਈਆ ਕਰਾਈ ਦੀ ਹੈ ਤੇ ਅੱਗੇ ਦੇ ਇਲਾਜ ਲਈ ਵੀ ਜੋ ਉਹ ਜਿਸ ਹਸਪੀਟਲ 'ਚ ਜਾਣ ਬੇਸਿਕਲੀ, ਤੇ ਉਹ 'ਚ ਉਹਨਾਂ ਨੂੰ ਦੱਸ ਕੇ ਤੇ ਅਸੀਂ ਸਾਰਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਗਾਈਡ ਕਰੀਦਾ ਹੈ।
ਤਾਂ ਦੇਖੋ ਵੀ ਸਾਰੇ ਜਾਣੇ ਜਿਹੜੇ ਜਿਹੜੇ ਵੀ ਸੇਵਾ ਵਾਲੇ ਲੋਕ ਨੇ, ਉਹ ਦੇਖਦੇ ਫਿਰਦੇ ਰਹਿੰਦੇ ਵੀ ਕਿਵੇਂ ਅਸੀਂ ਮਹਾਂਪੁਰਖਾਂ ਨਾਲ ਰਲੀਏ ਔਰ ਕਿਵੇਂ ਉਹਨਾਂ ਦੀ ਸੇਵਾਵਾਂ 'ਚ ਹਿੱਸਾ ਪਾਈਏ। ਅਸੀਂ ਦੇਖ ਸਕਦੇ ਹਾਂ ਕਿ ਇੱਕ ਕੈਂਪ ਲੱਗਣਾ ਬੜਾ ਔਖਾ ਹੁੰਦਾ, ਤਿੰਨ ਕੈਂਪ ਲੱਗੇ ਆ ਔਰ ਤਿੰਨੇ ਹੀ ਦਵਾਈਆਂ ਆਪਾਂ ਸਾਹਮਣੇ ਦੇਖਿਆ, ਦਵਾਈਆਂ ਫ੍ਰੀ ਮਿਲ ਰਹੀਆਂ, ਆਪਾਂ ਦੇਖਿਆ ਐਨਕਾਂ ਐਨਕਾਂ ਫ੍ਰੀ ਮਿਲ ਰਹੀਆਂ। ਹਰ ਤਰ੍ਹਾਂ ਦਾ ਜਿਹੜਾ ਹੈਗਾ ਸੇਵਾ ਦੇ ਵਿੱਚ ਲੱਗ ਕੇ ਜਿਹੜਾ ਹੈਗਾ, ਇਹ ਸਥਾਨ ਹੀ ਐਸਾ ਸੇਵਾ ਵਾਲਾ ਸਥਾਨ ਹੈ ਔਰ ਉਹਦੇ ਨਾਲ ਸੇਵਾ ਵਾਲੇ ਲੋਕ ਹੀ ਜੁੜਦੇ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਮੈਂ ਅੱਗੇ ਵੀ ਬੇਨਤੀ ਕੀਤੀ, ਮੈਂ ਕਿਹਾ ਵੀ ਜਦੋਂ ਕੋਈ ਵੀ ਬੰਦਾ ਸੇਵਾ ਕਰਦਾ, ਜਦੋਂ ਉਹਨੂੰ ਦੂਸਰਾ ਬੰਦਾ ਵੇਂਹਦਾ, ਉਹ ਕਹਿੰਦਾ ਮੈਂ ਵੀ ਕਰਾਂ। ਉਹਨੂੰ ਵੇਖ ਕੇ ਬੰਦਿਆ ਜਾਗਰਤ ਹੁੰਦਾ ਉਹਦੇ 'ਚ, ਉਹ ਵੀ ਚਾਹੁੰਦਾ ਵੀ ਭਾਵੇਂ ਜੇ ਉਹ ਮਨ ਦੇ ਵਿੱਚ ਕੋਈ ਵੀ ਬੰਦਾ ਉਹਦੇ ਆਉਂਦੀ ਹੈ ਗੱਲ ਵੀ ਮੈਂ ਵੀ ਕਿਸੇ ਦੀ ਸੇਵਾ ਕਰਾਂ, ਅਤੇ ਇਹ ਕਰਕੇ ਬੰਦੇ ਨੂੰ ਵਧੀਆ ਇਹ ਕੈਂਪ ਲਾਉਣੇ ਚਾਹੀਦੇ ਆ। ਅਤੇ ਇਹ ਵੀਰਾਂ ਦਾ ਵੀ ਬਿਲਕੁਲ ਫਰੀ ਕੈਂਪ ਆ, ਉੱਦਾਂ ਵੀ ਇਹ ਬਹੁਤ ਸੇਵਾ ਕਰਦੇ ਨੇ, ਹੁਸ਼ਿਆਰਪੁਰ ਦੇ ਵਧੀਆ ਮੰਨੇ ਪਰਮੰਨੇ ਬੰਦੇ ਨੇ ਜਿਹੜੇ ਕਿ ਪੂਰੇ ਫੇਮਸ ਨੇ, ਅਤੇ ਇਹਨਾਂ ਦਾ ਦੂਜਾ ਕੈਂਪ ਹੈ ਇਸ ਟਾਈਮ। ਅਤੇ ਅਸੀਂ ਵੀਰ ਜੀ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ, ਇਹਨਾਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਇਹਨਾਂ ਤੋਂ ਇੱਦਾਂ ਹੀ ਸੇਵਾ ਲੈਂਦੇ ਰਹਿਣ ਅਤੇ ਇਹਨਾਂ ਦਾ ਜਿਹੜਾ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।